So hey guys welcome back to my channel Aman Cheema vlogs ਤੁਹਾਡੇ ਸਵਾਗਤ ਕੀ ਹਾਲ ਹੈ ਸਭ ਦਾ ਯੂਟਿਊਬ ਠੀਕ ਠਾਕ ਹੋਗੇ ਤੁਹਾਡੇ ਸਾਥ ਬਣਾ ਅਸੀਂ ਬਿਲਕੁਲ ਠੀਕ ਆ ਤਾਂ ਜਬ ਸ਼ੁਰੂਆਤ ਹੁੰਦੀ ਹੈ ਆਪਣੀ ਚਾਹ ਤੋਂ ਤੇ ਆਪਾਂ ਅੱਜ ਥੋੜੀ ਜਿਹੀ ਲੇਟ ਉੱਠੇ ਮੰਮਾ ਵੀ ਲੇਟ ਉੱਠੇ ਤੇ ਆਪਾਂ ਬਲੌਗ ਵੀ ਲੇਟ ਹੋ ਚੁੱਕਿਆ ਵਾ।
hello ਅੱਛਾ ਕਿੰਨਾ ਕੁ ਟਾਈਮ ਲੱਗੂ ਹਜੇ ਕਿੱਥੇ ਆ
ਦੂਜਾ ਮਾਰਨਿੰਗ ਵਾਲਾ ਅੱਜ ਵਾਲਾ ਠੀਕ ਆ ਉਹ ਨਾ ਥੋੜਾ ਵਲੌਗ ਲੇਟ ਹੋ ਗਿਆ ਸੀ ਕਿਉਂਕਿ ਮੈਂ ਲੇਟ ਉੱਠੇ ਸੀਗੇ ਤਾਂ ਕਰਕੇ। ਤੇ ਚਲੋ ਗਏ ਤਾਂ ਆਪਾਂ ਤੁਹਾਨੂੰ ਚਾਹ ਪੀ ਕੇ ਫਿਰ ਮਿਲਦੇ ਆ।
ਸੋ ਗਾਇਸ ਮੰਮਾ ਹੁਣ ਉੱਠ ਗਏ ਨੇ। ਅੱਜ ਤੁਸੀਂ ਟੇਬਲ ਤੇ ਬਹਿ ਕੇ ਕਿਵੇਂ ਚਾਹ ਪੀ ਰਹੇ ਹੋ?
ਅੱਜ ਮੀਨਾ ਨਹੀਂ ਆਈ ਹਜੇ ਝਾੜੂ ਪੋਚਾ ਨਹੀਂ ਲੱਗਿਆ ਗਾ।
ਸਾਡੀ ਤਾਂ ਹੀ ਟੇਬਲ ਤੇ ਕਿੰਨੇ ਟਾਈਮ ਬਾਅਦ ਬੈਠੇ ਹੋ ਟੇਬਲ ਤੇ?
ਪੰਜ ਛੇ ਮਹੀਨੇ ਸਰਦੀਆਂ ਦੇ ਆਪਾਂ ਥੱਲੇ ਬਹਿ ਕੇ ਪੀਂਦੇ ਆ ਸਰਦੀਆਂ
ਆ ਖਤਮ ਹੋ ਗਏ।
ਫਿਰ ਚਲੋ ਗਾਇਸ ਹੁਣ ਆਪਾਂ ਚਾਹ ਪੀ ਲਏ ਫਿਰ ਮਿਲਦੇ ਹਾਂ ਤੁਹਾਨੂੰ। ਮੈਂ ਵੀ ਇੱਥੇ ਜਾ ਕੇ ਬਹਿਣਾ। ਗਾਇਸ ਇੱਧਰ ਕਾਂਡ ਹੋ ਗਿਆ। ਕਾਂਡ ਹੋ ਗਿਆ।
ਕਾਂਡ ਹੋ ਗਏ ਤੈਨੂੰ ਮੈਂ ਕਦੋਂ ਦੀ ਕਹੀ ਜਾਂਦੀ ਮਨਿੰਦਰ ਅੰਦਰ ਉੱਠ ਕੇ ਭਾਂਡੇ ਰੱਖਿਆ। ਤੇ ਤੂੰ ਭਾਂਡੇ ਰੱਖਣ ਆ ਜਾਂਦਾ ਦੁੱਧ ਬਚ ਜਾਣਾ ਸੀ।
ਤੇ ਭਾਂਡੇ ਲੈ ਹੁਣ ਇਹ 'ਚ ਵੀ ਮੇਰੀ ਗਲਤੀ ਆ।
ਤੇਰੀ ਹੋਈ ਹੈ ਹੋਰ ਕਿਹਦੀ ਹੈ ਹੋਰ ਮੇਰੀ ਹੈ
ਮੇਰੀ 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 ਕੋਈ ਗਲਤੀ ਨਹੀਂ ਮੀਨਾ ਆਂਟੀ ਨੂੰ ਵੀ ਤਾਂ ਕਿਹਾ ਸੀ ਮੀਨਾ ਆਂਟੀ ਰੱਖ ਦਿੰਦੇ ਪਹਿਲਾਂ ਆ ਕੇ ਫਟਾਫਟ।
ਮੀਨਾ ਆਂਟੀ ਤਾਂ ਅੰਦਰ ਝਾੜੂ ਲਾਉਂਦੇ ਸੀ ਉਦੋਂ।
ਮੇਰਾ ਮੀਨਾ ਆਂਟੀ ਤਾਂ
हाँ मैं बात कर रहे थे।
ਕੋਈ ਨਹੀਂ ਹਜ਼ਾਰ ਦੁੱਧ ਪਿਆ ਤਾਂ ਹੈ ਕਿੰਨਾ ਸਾਰਾ।
मम्मा से।
ਨਾ।
ਸਾਰੀ ਰਸੋਈ ਦਾ ਦੁੱਧ ਨਾਲ ਅਭਿਸ਼ੇਕ ਹੋ ਗਿਆ।
ਮਨਿੰਦਰ ਤੇਰੇ ਵਜ੍ਹਾ ਕਰਕੇ ਸਾਰੇ ਜਿੰਨੇ ਕਾਂਡ ਨਾ
ਉਹ ਮੈਂ ਤਾਂ ਕੁਝ ਕੀਤਾ ਵੀ ਨਹੀਂ ਮੈਂ ਨਹੀਂ ਰਸੋਈ ਚ ਵੜਦਾਗਾ। ਹਾਂ ਮੇਰਾ ਰਸੋਈ ਨਾਲ ਕੋਈ ਕਨੈਕਸ਼ਨ ਨਹੀਂ।
ਸਾਰੇ ਕਾਂਡ ਤੇਰੇ
ਤੇਰੀ ਵਜ੍ਹਾ ਨਾਲ ਹੋਇਆ ਤੇਰੀ ਵਜ੍ਹਾ ਨਾਲ। ਤਾਂ ਚਲੋ ਗਾਇਸ ਆਪਾਂ ਤੁਹਾਨੂੰ ਮਿਲਦੇ ਹਾਂ ਹੁਣ ਰੁੱਕ ਕੇ। ਤਾਂ ਗਾਇਸ ਆਪਾਂ ਖਾਣ ਲੱਗਿਆ ਹੁਣ ਰੋਟੀ ਅੱਜ ਰੋਟੀ ਵਿੱਚ ਹੈਗਾ ਵਾ ਪਰੌਂਠੀ ਨੂਨ ਵਾਲੀ ਤੇ ਨਾਲ ਚਾਹ ਨਾਲ ਹੈਗਾ ਵਾ ਅਚਾਰ। ਆਹਾ ਰੋਜ਼ ਸਬਜ਼ੀਆਂ ਖਾ ਖਾ ਕੇ ਅੱਕ ਗਏ ਗਾਇਸ ਕਦੇ ਟਿੰਡੇ ਬਣਾ ਲਓ ਕਰੇਲੇ ਬਣਾ ਲਓ ਭਿੰਡੀਆਂ ਬਣਾ ਲਓ।
ਯੈਸ
ਉਹੀ ਸਬਜ਼ੀਆਂ ਖਾ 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 ਬੋਰ ਹੋ ਗਏ ਆ।
ਇਹ ਸਹੀ ਗੱਲ ਆ।
ਹਨਾ ਵੀ ਕਦੇ ਚਾਰ ਵੀ ਖਾਣਾ ਚਾਹੀਦਾ ਅੱਜ ਚਾਰ ਖਾਣੇ ਪਏ ਆ ਵਿਦ ਚਾਹ। ਤਾਂ ਰੋਟੀ ਖਾ ਕੇ ਆਪਾਂ ਫੇਰ ਤੁਹਾਨੂੰ ਮਿਲਦੇ ਆ ਤਾਂ ਕਮੈਂਟ ਕਰਕੇ ਦੱਸੋ ਕਿਹਨੂੰ ਕਿਹਨੂੰ ਪਸੰਦ। ਹਾਂਜੀ ਭਾਜੀ ਚੱਕੋ ਪਰੌਂਠਾ।
ਗਾਇਸ ਮੈਂ ਤੁਸੀਂ ਮੈਨੂੰ ਪਤਾ ਮੈਂ ਇੰਸਟਾਗ੍ਰਾਮ ਤੇ ਜਿਹੜੀ ਮੇਰੀ ਆਈਡੀ ਹੈ ਠੀਕ ਹੈ ਉੱਤੇ ਮੈਂ ਪਾਉਣਾ ਮੈਂ ਆਪਣੀ ਵਾਇਸ 'ਚ ਗਾਣੇ ਤੇ ਮੈਨੂੰ ਸਪੋਰਟ ਕਰੋ ਪਲੀਜ਼ ਜ਼ਿਆਦਾ ਤੋਂ ਜ਼ਿਆਦਾ।
ਕਰ ਦੋ ਗਾਇਸ ਕਰ ਦੋ ਬੱਚੇ ਨੂੰ।
Thank you. Thank so guys ਆਪਾਂ ਮੈਂ ਤਾਂ ਰੋਟੀ ਖਾ ਕੇ ਹੋ ਗਿਆ ਮੈਂ ਫ੍ਰੀ ਤੇ ਮੰਮਾ ਹੁਣੀ ਖਾ ਰਹੇ ਨੇ ਦੇਖੋ। ਹੈਲੋ ਗਾਇਸ
ਹੈਲੋ ਗਾਇਸ
ਹੈਲੋ ਗਾਇਸ ਰੋਟੀ ਖਾ ਲਓ।
ਪਿੱਛੇ ਦੇਖੋ। ਤੇ ਤੁਹਾਨੂੰ ਮੈਂ ਵੀਡੀਓ ਬਣਾ ਕੇ ਪੋਸਟ ਕਰਕੇ ਫਿਰ ਮਿਲਦਾ ਬਾਏ ਬਾਏ
ਗਾਇਸ ਮੈਂ ਪਰਨਾ ਬੰਨ ਕੇ ਹੋ ਗਿਆ ਮੈਂ ਰੈਡੀ ਮੰਮਾ ਤੁਸੀਂ ਰੈਡੀ ਨਹੀਂ ਹੁੰਦੇ।
ਉਹ ਭਰਾਵਾ ਹੁੰਨੀ ਆ ਮੈਂ ਮੇਰੀ ਤਾਂ ਅਲਮਾਰੀ ਵਿੱਚ ਸਾਹ ਨਹੀਂ ਆਉਂਦਾ। ਆਹ ਦੇਖ ਕੱਪੜੇ ਇੱਧਰ ਦੇਖ ਆ ਲੈ। ਆ ਗਏ ਥੱਲੇ।
ਹਜੇ ਇਹਨਾਂ ਕੋ ਕੱਪੜੇ ਹੈ ਨਹੀਂ ਗਾਇਸ ਹਜੇ 10 ਮਿੰਟ ਪਹਿਲਾਂ ਹੋਰ ਸੂਟ ਲੈ ਕੇ ਆਉਂਦੀਆਂ ਗੱਲਾਂ ਕਰਦੇ ਸੀ ਇਹ।
ਹਾਏ ਸੂਟ
ਜਿਹੜੇ ਬੁਟੀਕ ਤੇ ਪਏ ਉਹ ਅੱਡ।
ਹਾਏ ਨਵਾਂ ਸੂਟ ਡਿੱਗ ਗਿਆ ਕੀ ਡਿੱਗ ਗਿਆ ਚੁੰਨੀ।
ਲੈ।
ਜਗ੍ਹਾ ਹੀ ਹੈ ਨਹੀਂ। ਆ ਜਾਓ ਕੋਈ ਫੜ ਲਓ।
ਲੈ ਚਾਚਾ ਤੇਰੀ ਆਏ। ਛੱਡ ਦੇ ਛੱਡ ਦੇ। ਗਾਇਸ ਹਮਾਰੇ ਸੂਟ ਬਚਾ ਲੈ। ਫੜ ਲੈ ਛੇਤੀ। ਗਾਇਸ ਮੈਂ ਚੱਲਾ ਸੀ ਗੱਡੀ ਮੋੜਨ।
ਆ ਦੇਖ ਮੇਰੇ ਕੋਲ ਸ਼ਾਲ
ਤੁਹਾਨੂੰ ਪਤਾ ਮੈਨੂੰ ਗੱ- ਗੱਡੀ ਚਲਾਉਣ ਦਾ ਕਿੰਨਾ ਸ਼ੌਂਕ ਹੈ ਇਸ ਕਰਕੇ ਆਪਾਂ ਗੱਡੀ ਮੋੜਨ ਚੱਲਦੇ ਹਾਂ ਚਲੋ। ਗਾਇਸ ਮੈਂ ਗੱਡੀ ਮੋੜ ਕੇ ਲੈ ਆਇਆ ਤੇ ਇਹਨਾਂ ਤੋਂ ਹਜੇ ਤੱਕ ਕੱਪੜੇ ਨਹੀਂ ਪਏ।
ਭਰਾਵਾ ਪਹਿਲਾਂ ਕੱਪੜੇ ਮਸਾ ਲੋਟ ਕਰਕੇ ਰੱਖੇ ਉਹਦੇ ਚ।
ਓਏ ਆ ਲੈਪਟਾਪ ਚੱਕ ਕੇ ਉੱਥੇ ਰੱਖ ਮੈਂ ਸਾਰਾ ਆ ਤਾਂ ਮੈਂ ਕਿਹਾ ਇਹ ਲੈਪਟਾਪ ਚੱਕ ਕੇ ਰੱਖ ਦਵਾਂ ਕਿ ਮੈਂ ਰੱਖ ਦੂੰ।
ਹਾਂ ਕਿਉਂ? ਮੈਂ ਤੈਨੂੰ ਪਹਿਲਾਂ ਕਿਹਾ ਸੀ ਨਾ ਸਮਾਨ ਚੱਕ ਨਾ
ਤੇ ਕੋਈ ਨਾ ਫਿਰ ਹੁਣ ਤੂੰ ਲੈਪਟਾਪ ਵੀ ਚੱਕ ਕੇ ਰੱਖਦਾ ਉੱਥੇ ਬੈਠੀ ਆ।
ਨਾ ਨਾ
ਐਵੇਂ ਨਾ ਨਿੱਕੀ ਨਿੱਕੀ ਗੱਲ ਤੇ ਘੋਲ ਕਰਿਆ ਕਰ।
ਸੁਣ ਗਿਆ?
ਤੂੰ ਵੀ ਨਾਲ ਹੀ।
ਮੈਂ ਕਿਹੜੀ ਗੱਲ ਤੇ ਕਾਲ ਕੀਤੀ ਮੈਂ ਗੱਡੀ ਏਡੀ ਵੱਡੀ ਮੋੜ ਕੇ ਲੈ ਆਇਆ।
ਐਡੀ ਵੱਡੀ ਨੂੰ ਟਰੱਕ ਮੋੜ ਲੈ
ਉਹ ਤਾਂ ਗੱਲ ਲਾਈਟ ਉੱਠ ਕੇ
ਕੋਈ ਨਹੀਂ ਟਰੱਕ ਵੀ ਮੋੜ ਦਿਆਂਗੇ। ਚਾਬੀ ਤਾਂ ਫੜਾਓ।
ਕਾਹਦੀ?
ਟਰੱਕ ਦੀ।
ਰਹਿਣ ਦੇ ਭਰਾਵਾ
ਆਹੋ ਭਰਾਓ ਤੈਨੂੰ ਟਰੱਕਾਂ ਦੀਆਂ ਚਾਬੀਆਂ ਹੁਣ।
ਕੋਈ ਨਹੀਂ ਟਰੱਕ ਵੀ ਚਲਾਵਾਂਗੇ।
ਸਾਈਕਲ ਦੀ ਕੀ ਸਕੂਟਰੀ ਤੇ ਕਿੱਕ ਮਾਰੀ ਨਹੀਂ ਜਾਂਦੀ ਗੀ।
ਕੋਈ ਨਹੀਂ ਅਸੀਂ ਪਰ ਟਰੱਕ ਟਰੱਕ ਦੀ ਸੈਲਫ ਮਾਰ ਲਾਂਗੇ। ਐਸ ਗੱਡੀ ਮੋੜ ਕੇ ਗੱਡੀ ਖੜਾ ਕੇ ਇਹਨਾਂ ਨੂੰ ਮਿਲ ਕੇ ਮੈਂ ਗੱਡੀ ਅਹ, ਧੋ ਕੇ ਗੱਡੀ ਦੇ ਅੰਦਰੋਂ ਸਾਫ਼ ਕਰਕੇ ਆਇਆ ਇਹਨਾਂ ਦਾ ਤਿਆਰ ਹੀ ਨਹੀਂ ਹੋਇਆ ਗਿਆ। ਪਾਣੀ ਦਾ ਗਲਾਸ ਲਿਆਈ।
ਉਹ ਤਾਂ ਗਈ ਆ ਤਿਆਰ ਹੁਣ। ਹੋਰ ਕਿਵੇਂ ਹੋਵਾਂ?
ਗਲਾਸ ਠੰਡਾ ਠੰਡਾ ਲੈ ਕੇ ਮਿਕਸ ਨਾ ਕਰੇ।
ਪਾਣੀ ਉਹ ਕਰ ਲਓ ਪਾਣੀ ਦੀ ਬੋਤਲ ਲੈ ਲਓ।
Look ਦਿਖਾ ਦਿਓ।
ਹਜੇ ਮੈਂ ਸਰ ਪਾਉਣਾ ਵਾ।
ਅੱਛਾ ਸਰ ਬੋਣਾ ਤਾਂ ਗਾਇਸ ਰੁਕੋ ਤੋਂ ਦਿਖਾਣੇ ਤੁਹਾਨੂੰ ਲੁੱਕ ਆਪਾਂ। ਗਾਇਸ ਠੰਡਾ ਪਾਣੀ।
ਹੁਣ ਗਾਇਸ ਨੇ ਤਾਂ ਨਹੀਂ ਲੈ ਕੇ ਆਉਣਾ ਤੇਰੇ ਵਾਸਤੇ ਠੰਡਾ ਪਾਣੀ।
ਗਾਇਸ ਠੰਡਾ ਪਾਣੀ ਨਹੀਂ ਦਿੰਦੇ। ਗਾਇਸ ਇਹ ਚੀਜ਼ ਨਹੀਂ ਪਾਈ ਦੀ। ਫਟ।
ਫੜ ਡੱਫਲਾ
ਹਾਂ ਗਾਇਸ ਠੰਡਾ ਪਾਣੀ ਦੇਖੋ ਕਿੰਨਾ ਠੰਡਾ ਵਾ।
ਹਾਂ ਹਾਂ
ਉਹ ਤੇਰੀ ਅੱਖ ਵੀ ਡਿਸਕੋ ਲੱਕ ਵੀ ਡਿਸਕੋ ਸਾਰੇ ਬਣ ਗਏ ਡਿਸਕੋ ਟਾ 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 ਐਵੇਂ ਨਾ ਨਾ ਇਹ ਐ ਐ ਐ ਐ ਐ ਐ ਐ
ਐ ਐ ਗਾਇਸ ਦਾ ਵੀਡੀਓ ਕਲਿੱਪ ਤੋਂ ਬਾਅਦ ਅੱਧਾ ਘੰਟਾ ਬਾਅਦ ਮੰਮਾ ਰੈਡੀ ਹੋ ਗਏ ਨੇ ਦੇਖ ਲਓ ਇਹਨਾਂ ਦੀ ਲੁੱਕ
ਹਾਂ ਅੱਧਾ ਘੰਟਾ ਸੀ। ਸੈਰੀ ਬਾਇਆ ਵਾ ਹੋਰ ਮੈਂ ਕੀ ਕਰੇ?
ਅੱਧਾ ਘੰਟਾ ਲਾਤਾ ਸਿਰ ਬਾਹਨ ਨੂੰ।
ਜੁੱਤੀ ਤਾਂ ਦੇ ਦੋ ਪਾਉਣ ਨੂੰ।
ਹਾਂ ਹੁਣ ਅੱਧਾ ਘੰਟਾ ਇਹਨਾਂ ਨੇ ਜੁੱਤੀ ਪਾਣ ਨੂੰ ਲਾਣਾ।
ਓਏ ਕਾਲੀ ਜੁੱਤੀ ਵਾਲਾ।
ਗਾਇਸ ਘੰਟੇ ਕੁ ਤੱਕ ਤੁਰਦੇ ਆ ਆਪਾਂ।
ਮੇਰੀਆਂ ਚੱਪਲਾਂ ਲੱਗ ਗਈਆਂ ਹੋ ਗਈਆਂ ਸਾਰਾ ਕੁਝ ਤਾਂ ਮੈਚ ਹੈ।
ਕੋਈ ਨਹੀਂ ਚੱਪਲ ਲਾਈ ਦੇਣੀ ਆ। ਤਾਂ ਚਲੋ ਗਾਇਸ ਚੱਲਦੇ ਹੁਣ ਆਪਾਂ ਤੁਹਾਨੂੰ ਉੱਥੇ ਪਹੁੰਚ ਕੇ ਮਿਲਾਂਗੇ ਠੀਕ ਹੈ ਗਾਇਸ
ਪਾਣੀ ਦੀ ਬੋਤਲ ਲੈ ਲਈ
ਪਾਣੀ ਦੀ ਬੋਤਲ ਕੱਢ ਲੈ
ਤਾਂ ਗਾਇਸ ਗਾਣੇ ਲੱਗਣ ਲਈ ਆਪਣੇ ਤਿਆਰ ਨੇ ਆ ਨਿਮਰਤ ਖਹਿਰਾ ਤੇ ਗੁਰਨਾਮ ਭੁੱਲਰ ਇਕੱਠੇ ਬੈਠੇ ਆ।
ਹੂੰ
ਤਾਂ ਹੁਣ ਆਪਾਂ ਤੁਹਾਨੂੰ ਪਹੁੰਚ ਕੇ ਮਿਲਦੇ ਆਂ ਗਾਇਸ ਗਾਣੇ ਸੁਣ ਲਈਏ ਥੋੜਾ ਜਿਹਾ।
ਪਹੁੰਚ ਕੇ ਕੀ ਹੁੰਦਾ ਵਾ? ਪਹੁੰਚ ਕੇ ਗਿਆ ਕਰ ਸਿੱਧਾ।
ਸਾਡੇ ਪ- ਅਸੀਂ ਪਹੁੰਚ ਕੇ ਹੀ ਮਿਲਦੇ ਹੁੰਨੇ ਗਾਇਸ ਅੱਛਾ ਗਾਇਸ ਪਹੁੰਚ ਕੇ ਮਿਲਦੇ ਆ ਆਪਾਂ ਠੀਕ ਹੈ ਗਾਇਸ
ਪਹੁੰਚ ਕੇ ਗਿਆ ਕਰ ਸਿੱਧਾ ਪਹੁੰਚ ਕੇ। ਹਾਂ ਸਾਫ਼ ਪੰਜਾਬੀ ਬੋਲਿਆ ਕਰ।
ਓਕੇ ਗਾਇਸ ਪਹੁੰਚ ਕੇ ਮਿਲਦੇ ਆ ਹਾਂ ਠੀਕ ਹੈ।
ਪਹੁੰਚ ਗਏ
ਗਾਇਸ ਆਪ ਮਾਤਾ ਦੇ ਪਹੁੰਚ ਕੇ ਦੇਖੋ।
ਜੈ ਮਾਤਾ
ਤੇ ਗਾਇਸ ਆਪਾਂ ਮੰਦਿਰ ਤੋਂ ਤੁਰ ਪਏ ਮੈਂ ਤੇਰੀ ਤਾਂ ਤੁਰ ਪਏ ਮੰਮਾ ਗੱਡੀ ਚ ਆ ਰਹੇ ਆ। ਗੱਡੀ ਚਲਾ ਰਹੇ ਆ। ਅਸੀਂ ਤੁਰ ਪਏ ਆ। ਗਾਇਸ ਇੱਥੋਂ ਦੱਬੀਏ ਤਾਂ ਆਪਾਂ ਉੱਡ ਪੈਣਾ। ਥੱਲੇ ਹੈ ਨਹੀਂ ਗਾਇਸ ਰਹਿਣ ਤੋਂ ਉੱਡਣਾ ਨਹੀਂ ਆਪਾਂ।
ਯਾਰ ਗੱਡੀ ਦਾ ਹਾਰਨ ਖਰਾਬ ਹੋ ਗਿਆ ਲੈ।
ਤੂੰ ਗੱਡੀ ਚਲਾ ਲੈ ਗੱਡੀ ਮੈਨੂੰ ਐ ਲੱਗਾ ਜਿਵੇਂ ਤੇ ਖੱਤਿਆਂ 'ਚ ਵੜ ਚੱਲੀ ਹੁੰਦੀ ਆ।
ਬਹੁਤ ਤੇ ਮੂੰਹ ਤੇਰਾ ਲੈਟ ਤੇਰੀ ਹੋਣੀ। ਆ ਦੇਖੀਏ ਹਾਰਨ ਨਹੀਂ ਵੱਜ ਰਿਹਾ ਇਹਦਾ।
ਰੋਡ
ਆ ਠਾ ਪੈ ਪੈ
ਮੈਨੂੰ ਕੁੱਤੇ ਨੂੰ ਡਰਾਉਣਾ ਸੀ ਮੇਰੇ ਕੁੱਤੇ ਨੂੰ ਡਰਾਉਣਾ ਸੀ
ਪੈ ਹੂ
ਆਹ ਤੇ ਵੱਜਿਆ ਵੱਜਿਆ।
ਆ।
ਕਾ ਤਾਂ ਅਗਲੇ ਆ ਮੈਂ
ਸਕੂਟਰ ਵਾਲਾ ਭਾਈ ਡਰਾਏਗਾ ਭਾਜੀ। ਆਏ ਆਏ ਨੂੰ ਕਰਕੇ ਵੱਜਦੇ ਆ।
ਅੱਛਾ।
ਲੈ ਫੇਰ ਗਏ।
ਫਿਰ ਗਏ।
ਲੈ ਉਹ ਹਟ ਗਏ।
ਨਜ਼ਰ ਲਾ ਨਜ਼ਰ ਲਾਤੀ।
ਹਟ ਕੇ ਵੱਜਣਾ ਫੇਰ ਇਹ ਤੇ ਹਾਰਨ ਕਰਾਉਣੇ ਪੈਣੇ ਸਹੀ।
ਰੂਟਸ ਲਵਾ ਦੇਣੇ ਰੂਟਸ।
ਤਾਰ ਤੂਰ ਲੱਥ ਗਈ ਹੋਣੀ ਆ ਕੋਈ ਜਾਂਦਾ
ਰੂਟਸ ਲਵਾ ਦੇਣੇ ਵਿੱਚ ਰੂਟਸ। ਪਾ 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 ਇੱਥੇ ਲਵਾਵਾਂਗਾ ਤਾਂ।
ਵੱਜ ਜਾ।
ਬਾਹਰ ਦੀ ਅੰਮਾ ਬਾਹਰ ਦੀ ਸਾਈਡ ਚਾ
ਹੁਣ ਤਾਂ ਹੁਣ ਤਾਂ ਜੇ ਕੋਈ ਮੂਹਰੇ ਆ ਕੇ ਲਾ ਕੇ ਹੀ ਮਾਰਨੇ ਪੈਣੇ ਆ।
ਨਹੀਂ ਇੱਧਰ 2400 ਦੇ ਰੂਟਸ ਲੈਣੇ ਚਾਰ ਐ ਐ ਐ ਲਾ ਦੇਣੇ ਚਾਰ ਲਾਈਨ ਚ। ਜਿਵੇਂ ਜਿਪਸੀ ਤੋਂ ਤੇ ਹੈੱਡ ਲਾਈਟਾਂ ਆਉਂਦੀਆਂ ਹੁੰਦੀਆਂ।
ਅੱਛਾ ਇਹਦੇ ਉੱਤੇ ਛੱਤ ਤੇ ਸ਼ਾਬਾਸ਼।
ਇਹਦੇ ਉੱਤੇ ਲਾ ਦੇਣੀਆਂ। ਕਿਉਂ?
ਹਾਂ
ਮੈਡਮ ਵੀ ਚਿਪਸ ਬਣਾ ਲਓ।
ਜਿਪਸੀ ਬਣਾ ਦੇਣੀ। ਕਿੱਡੀ ਕੀ ਗੱਲ ਆ ਬਸ ਇੱ- ਇੱਥੇ ਤੱਕ ਰੱਖ ਕੇ ਪਿੱਛੋਂ ਵੱਢਣੀ ਆ ਹਨਾ ਘਰੇ ਵੜ ਲਾਂਗੇ।
ਉਹ ਤਾਂ ਇੱਥੋਂ ਲੈ ਕੇ ਉਹ ਦੂਜਾ
ਵੱਢਣੀ ਤਾਂ ਸੌਖੀ ਹੀ ਆ ਬਣਾਉਣੀ ਬਹੁਤ ਔਖੀ ਆ।
ਹੂੰ।
ਜਦੋਂ ਤੂੰ ਲਏਂਗਾ ਨਾ ਉਹਦੇ ਦੇਖੂੰਗੀ ਤੈਨੂੰ।
ਆਪਾਂ ਲੈਣੀ ਉਹ ਜਿਹੜੀ ਖੁੱਲ ਜੇ।
ਹਾਂ ਖੁੱਲ ਜੇ।
ਮੈਂ ਤਾਂ ਆਟੋਮੈਟਿਕ ਲੈਣੀ ਆ।
ਆਟੋਮੈਟਿਕ ਆ ਫੇਰ ਤੂੰ
ਮੈਂ ਤਾਂ ਵਿੱਚ ਮੈਂ ਤਾਂ ਵਿੱਚ ਬੈਠ ਜਾ ਕਰਨਾ ਬਸ ਆਪੇ ਚੱਲੀ ਜਾਇਆ ਕਰੂਗੀ
ਬਸ ਇਹਨੇ ਤਾਂ ਐ ਬਹਿ ਜਾ ਕਰਨਾ ਹੱਥ ਛੱਡ ਕੇ।
ਇਹਦਾ ਟਸਲਾ ਭਾਲਦੀ ਆ।
ਅਹ ਉਹ ਐਕਟਿਵਾ ਵਾਂਗੂ ਹੁੰਦੀ ਆ ਉਹ ਤਾਂ ਉਹਦਾ ਤਾਂ ਕੋਈ ਫਾਇਦਾ ਹੀ ਨਹੀਂ।
ਹੂੰ
ਐਕਟਿਵਾ ਵਾਂਗੂ ਮਤਲਬ?
ਜਿਵੇਂ ਐਕਟਿਵਾ ਦੇ ਨਾਲ ਗੇਅਰ ਆ ਵੱਜ ਗਿਆ ਵੱਜ ਗਿਆ ਮੌਕੇ ਤੇ ਵੱਜ ਗਿਆ ਬੁਲਟ ਵਾਲਾ ਭਾਈ ਆਈ ਉਹ ਹਾਰਨ ਵੱਜ ਗਿਆ ਸੀ।
ਕੰਨ ਚ ਕਿਵੇਂ ਹੱਸਦੀ ਮੈਨੂੰ ਲੱਗਾ ਭਾਈ ਵੱਜਿਆ ਰੱਖ ਉਹ ਗੱਲ ਤੋਂ
ਉਹ ਮੈਸਕ ਨਹੀਂ ਹੋਏ ਉਹ ਮੈਕਸ।
ਚਲੋ ਜੀ ਆਪਾਂ ਘਰੇ ਪਹੁੰਚ ਕੇ ਮਿਲਦੇ ਹਾਂ ਤੁਹਾਨੂੰ।
ਕੈਨੇਡਾ ਖੁਰਦ ਪਹੁੰਚ ਗਏ ਆਪਾਂ
ਕੈਨੇਡਾ ਖੁਰਦ ਪਹੁੰਚ ਗਏ ਹਾਂ, ਕੈਨੇਡਾ ਕਲਾਂ ਜਾ ਕੇ ਮਿਲਦੇ ਹਾਂ। ਤੇ ਗਾਇਜ਼ ਆਪਾਂ ਘਰੇ ਆ ਗਏ ਹਾਂ, ਘਰੇ ਆਏ ਨੂੰ ਤਾਂ ਦੇਰ ਹੋ ਗਈ ਪਰ ਅਸੀਂ ਕੰਮ ਕਰਨ ਲੱਗੇ ਸੀਗੇ ਤੁਹਾਨੂੰ ਦੱਸ ਨਹੀਂ ਸਕਦੇ। ਹਨਾ ਅੰਮਾ?
ਹੂੰ
ਇਹਨਾਂ ਨੇ ਕੀਤਾ ਗਾਇਜ਼
ਚਲੋ ਕੋਈ ਨਾ। ਸਹੀ ਕੰਮ ਸਾਰੇ ਤੁਸੀਂ ਕਰਦੇ ਹੋ ਗਲਤ ਕੰਮ ਮੈਨੂੰ ਮੇਰੇ ਨਾਲ ਲਾ ਦੋ।
ਚੰਗਾ ਹੀ
ਕੀ ਕੀਤਾ ਵਾ
ਹਾਂ ਛੱਡੋ ਗਾਇਜ਼ ਕਿਸੇ ਹੋਰ ਟੌਪਿਕ ਤੇ ਗੱਲ ਕਰਦੇ ਹਾਂ।
ਤੂੰ ਹੀ ਮਾਰੀ ਆ ਹੋਰ ਕੀ ਕੀਤਾ ਮੈਂ?
ਚੂਹੀ ਮਾਰਤੀ ਗਾਇਜ਼ ਉਹਨਾਂ ਨੇ ਇੰਨੀ ਪਿਆਰੀ ਚੂਹੀ ਮੈਂ ਪਾਲੀ ਹੋਈ ਸੀ। ਚੂਹੀ ਮਾਰਤੀ ਇਹਨਾਂ ਨੇ। ਗਾਇਜ਼ ਗਾਇਜ਼ ਆ ਬੰਦਾ ਦੋਗਲਾ ਆਹ ਵਾਲਾ ਬੰਦਾ ਉਰੇ ਆ ਆ ਬੰਦਾ ਦੋਗਲਾ ਗਾਇਸ ਇਹ ਮੈਨੂੰ ਕਹਿੰਦਾ ਸਟੋਰੀ ਦਿਖਾ ਦੇ ਮੰਮਾ ਨੂੰ ਨਹੀਂ ਦਿਖਾਉਂਦਾ।
ਦੋ ਮਹੀਨੇ ਹੋ ਗਏ ਮੈਨੂੰ ਚੂਹੀ ਦੇ ਮੂੰਹ ਨਹੀਂ ਦੇਖਦੇ ਨੂੰ
ਦੱਸਦਾ ਦੱਸਦਾ ਦਿਖਾਤੀ ਬਾਅਦ ਚੋਂ ਜਾ ਕੇ ਮੰਮਾ ਨੂੰ ਦੱਸਦਾ।
ਕਿਹੜੀ ਸਟੋਰੀ ਮੈਂ ਤਾਂ ਦੇਖੀ ਨਹੀਂ ਨਹੀਂ ਮੈਂ ਆਪੇ ਦੇਖੀ ਆ ਹਾਂ।
ਇਹ ਦੋਗਲਾ ਇਹ ਤੁਹਾਡੇ ਕੋਲ ਜਾ ਕੇ ਚੁਗਲੀ ਕਰ ਦਿੰਦਾ।
ਫਿਰ ਕਰੇ ਨਾ ਚੁਗਲੀ ਹੁੰਦੀ ਆ ਇਹ?
ਹਾਂ, ਚੁਗਲੀ।
ਮਾਂ ਨੂੰ ਸੱਚ ਦੱਸਣਾ ਚੁਗਲੀ ਹੁੰਦੀ ਆ ਚੁਗਲੀ ਹੁੰਦੀ ਆ।
ਸੱਚ ਸੱਚ ਦੱਸਣਾ ਹੁੰਦਾ ਜੇ ਮੈਂ ਝੂਠ ਬੋਲਾਂ ਇਹ ਚੁਗਲੀ ਕਰਦਾ ਇਹ।
ਹੋਰ ਤਾਂ ਤੂੰ ਝੂਠ ਨਹੀਂ ਬੋਲਦਾ ਪਾਣੀ ਪਾ ਦੋ ਉੱਤੇ।
ਹੁਣ ਤਾਂ ਮਾਰ ਲੂੰ ਗੱਲ ਤੇ ਆਪਣੀ ਤੇ ਆਪਣੀ ਤੇ ਮਾਰਿਆ ਮੈਂ।
ਹਾਂ ਮਾਰ ਮਾਰ। ਚੱਲ ਮਾਰ। ਇੰਨਾ ਟਾਈਮ ਤੂੰ ਮਾਰ।
ਆ
ਦੋ ਬੰਦੇ ਫਟਰ ਕਰਕੇ ਮਰ ਜਾਂਦਾ
ਤੇਰੀ ਭੈਣ ਦੀ।
ਆ ਦੇਖ ਲਾ ਵਾਸ਼ਰੂਮ ਚ ਸੱਟ ਗਈ ਗਲਾਸ। ਰੀਤ ਇੱਧਰ ਆਇਆ ਥੱਲੇ ਹੁਣ ਤੇਰੇ ਪੈਣੀਆਂ ਨਹੀਂ ਅੱਜ ਤੇਰੇ ਪੈਣ ਵਾਲੀ ਟਾਈਮ ਆ ਗਿਆ ਤੇਰੇ ਗਲਾਸ ਚੱਕ ਵਾਸ਼ਰੂਮ ਚ ਆ ਕੇ।
ਨਹੀਂ ਮੰਮਾ ਮੈਨੂੰ ਨਹੀਂ ਪਤਾ।
ਆ ਜਾ ਫਿਰ ਥੱਲੇ ਤਾਂ ਆ ਜਾ।
ਮਾਰਿਓ ਨਾ।
ਛੇ
ਫਿਰ ਤੂੰ ਗਲਾਸ ਨਾਲ ਹੀ ਲੈ ਕੇ ਭੱਜ ਲੈ ਵਾਸ਼ਰੂਮ ਚ ਕਿਉਂ ਸੱਟ ਕੇ ਗਈ ਆ?
ਮੈਂ ਸੁੱਟ ਕੇ ਨਹੀਂ ਗਿਆ ਮੰਮਾ ਮੈਨੂੰ ਫੜਾ ਕੇ ਗਿਆ ਵਾ।
ਆਏ ਫੜਾਈ ਜਾਂਦਾ ਵਾ। ਆ ਕੇ ਗਲਾਸ ਚੱਕ ਉਧਰ ਨਹੀਂ ਮੈਂ ਤੇ ਛਿੱਤਰ ਖਾਊਂਗੀ ਅੱਜ ਤੂੰ।
ਮੰਮਾ ਪਤਾ ਨਹੀਂ ਮੈਨੂੰ ਡਰ ਲੱਗਦਾ।
ਰੀਤ। ਪੈਰਾਂ 'ਚ ਚੱਪਲਾਂ ਪਾ ਲੈ ਤੇ ਵਾਸ਼ਰੂਮ ਚ ਗਲਾਸ ਚੱਕ ਦੇ ਨਹੀਂ ਮੈਂ ਤੇਰੇ ਛਿੱਤਰ ਬਹੁਤ ਮਾਰਨੇ ਅੱਜ।
ਅੰਮਾ ਇੱਕ ਮਿੰਟ ਰੁਕੋ ਮੈਂ ਆਇਆ।
ਪਰੇ ਲੈ ਆ ਉਧਰ ਹੱਥ ਧੋ ਲਾ ਤੂੰ ਵੀ ਹੁਣ ਇਹਨੂੰ ਸੱਟ ਕੇ।
ਓਕੇ।
ਤੈਨੂੰ ਪਤਾ ਹੈ ਵਾਸ਼ਰੂਮ ਵਾਲੇ ਵਾਈਪਰ ਵਾਲੀ ਐ ਡੰਡੀ।
ਹਾਂਜੀ ਮੈਂ ਪਤਾ ਫੜੇ ਮੈਂ ਫੋਟੋ ਨਾ ਫੜੇ ਅਕਲ ਹੀ ਆਈ ਮੈਂ ਇਹਨੂੰ ਸਮਝ ਨਹੀਂ ਲੱਗਦੀ ਦੇਖ ਲਓ। ਨਾ ਹੁਣ ਗਲਾਸ ਇੱਥੇ ਰੱਖੀ ਦਾ ਵਾ।
ਸਾਬਣ ਨਾਲ ਹੱਥ।
ਪੱਦ ਮੰਮਾ ਹੱਥ 'ਚ ਬਰਫੀ ਬਰਫੀ ਨਹੀਂ ਗਿੱਲੀ ਕਰਨੀ।
ਰੀਤ ਜਲਦੀ ਕਰ ਲੈ ਨਹੀਂ ਤੇਰਾ ਵੱਡ ਪੈ ਜਾਣੀ ਮੈਂ ਤੈਨੂੰ ਦੱਸਤੀ ਗੱਲ।
ਆਹ ਤਾਂ ਇੱਕ ਧੋਣਾ ਪਿਆ ਵਾ।
ਲੈ ਮੈਂ ਤੁਹਾਡਾ
ਅੱਲਾ ਧੋ ਦੇ।
ਤੁਹਾਡੇ ਨਾ ਦੋਨਾਂ ਦੇ ਛਿੱਤਰ ਪੈਣ ਵਾਲੇ ਆ।
ਸਾਡਾ
ਮੈਂ ਤਾਂ ਕੁਛ ਕੀਤਾ ਹੀ ਮੈਂ ਚੁੱਪ ਕਰ ਖੜਾ ਖੜਾ ਪਹਿਲਾਂ ਪਾਣੀ ਕਿਹਨੇ ਪਾਇਆ ਦੱਸੋ?
ਨਹੀਂ ਮੰਮਾ ਉਹ ਤੁਸੀਂ ਕਿਹਾ ਨਹੀਂ ਮੁੱਟਾ ਪਾਣੀ ਪਾ ਦੇਣਾ। ਮੈਂ ਕਿਹਾ ਇੰਨਾ ਟਾਈਮ ਥੋੜੀ ਲੱਗਦਾ ਉਹਨੇ ਤਾਂ ਪਾ ਵੀ ਦਈਦਾ ਵਾ।
ਇਹਦਾ ਹੱਥ ਮਲ ਕੇ ਤਾਂ ਗੁੱਟ ਨੂੰ ਦੇ ਲੋ ਸਾਬਣ ਕਿਵੇਂ ਲੱਗੀ ਆ।
ਦਾਦਾ
ਹੱਥ ਚੰਗੀ ਤਰ੍ਹਾਂ ਪਾਣੀ ਪਾ ਲਿਆ ਕਰੋ ਉੱਤੇ।
ਪਾ ਤਾਂ ਚੰਗੀ ਤਰ੍ਹਾਂ ਹੁਣ ਮੈਂ।
ਭਾਗ ਲੈ।
ਇਹ ਮੈਂ ਤਾਂ ਫਿਰ ਮੈਂ ਲੈਣਾ ਹੀ ਸੀ।
ਹਾਂ ਯਾਰ ਮੇਰੀ ਬਰਫੀ ਗਿੱਲੀ ਕਰਤੀ ਡੰਗਰ
ਤੇ
ਕਿੰਨਾ ਦੁਖੀ ਕਰਦੇ ਆ।
ਤੂੰ ਕਿੰਨਾ ਪਤਲੀ ਪਤੰਗ ਲੱਗਦੀ।
ਅੱਜ ਤੇਰੇ ਛਿੱਤਰ ਪਏ ਲੈ ਬਹੁਤ ਪਿਆਰ ਹੋ ਗਿਆ ਤੇਰਾ।
ਨਹੀਂ ਮੰਮਾ। ਬਾਬਾ ਬਾਬਾ ਨਹੀਂ।
ਇੱਥੇ ਲਿਆ ਕੇ ਪੋਚਾ ਮਾਰ ਆ ਦੇਖ ਪੈਰਾਂ ਦਾ ਹਾਲ ਇਹਦੇ।
ਤੇਰੇ ਵੀ ਪਵਾ ਦਿੰਦੀ ਆ। ਅਮਾ ਮੈਂ ਤਾਂ ਕੁਛ ਕੀਤਾ ਹੀ
ਹੁਣ ਤੂੰ ਬੈੱਡ ਤੇ ਚੜ ਗਿਆ ਗੰਦੇ ਪੈਰ ਲੈ ਕੇ।
ਨਹੀਂ ਕਮੇਟੀ ਜਾਓ ਯਾਰ ਮਮਾ ਮੈਂ ਤੁਹਾਡੇ ਤੇ ਉਮੀਦ ਹੀ ਨਹੀਂ ਕੀਤੀ ਤੁਹਾਡੇ ਨੇ ਗੰਦੇ ਪੈਰ ਹੋਣਗੇ।
ਗਾਇਸ ਛੋਟੇ ਜਿਹੇ ਬੱਚੇ ਤਾਂ ਕੰਮ ਕਰਾ ਰਹੇ ਦੇਖ ਲਓ।
ਫਟਾਫਟ ਰੱਖ ਕੇ ਪੋਚਾ ਹੱਥ ਧੋ ਕੇ ਅੰਦਰ ਆ।
ਹਾਂਜੀ ਹਾਂਜੀ ਹਾਂਜੀ।
ਹਾਂ। ਤੂੰ ਕਿੱਥੋਂ ਆਇਆ ਮੈਂ?
ਪੈਰ ਚੋਂ ਪੈਰ ਚੋਂ
ਤੂੰ ਤੂੰ ਹੱਥ ਧੋ ਕੇ ਆਂਦੇ ਆ?
ਹਾਂਜੀ ਹਾਂਜੀ
ਪੈਰ ਚੋਂ ਥੋੜੀ ਆਇਆ ਮੈਂ ਵਾਸ਼ਰੂਮ ਚੋਂ ਆਇਆ ਮੈਂ ਕਿਹਾ ਪੈਰ ਚੋਂ ਆਇਆ।
ਨੰਨੇ ਥੱਲੇ।
ਆਏ ਓਏ।
ਯਾਰ ਉੱਧਰ ਮੈਂ ਪੈਣਾ ਤੂੰ ਵਾਸ਼ਰੂਮ ਜਾਗਾ ਮੈਂ ਗਿੱਲੇ ਪੈਰ ਲੈ ਕੇ ਉੱਤੇ ਚੜ ਕੇ ਉੱਧਰ ਹੋ ਕੇ ਬਹਿ ਜਾ ਬਾਬਾ ਪੈਰ ਪੂਰ ਸੁਕਾ ਲਾ ਆਪਦੇ।
ਸੁੱਕ ਗਏ।
ਆ ਲਾ ਟੀ-ਸ਼ਰਟ ਆ ਬਨੈਣ ਪਾ ਸੁੱਕੀ।
ਵਲੌਗ ਬਣਾਉਂਗਾ ਤੁਹਾਨੂੰ ਸ਼ਰਮ ਨਹੀਂ ਆਉਂਦੀ? ਪਰਾਂ ਕਰ ਮੈਂ ਨਹੀਂ ਲਾਉਂਦਾ।
ਪਾਲਾ ਪਾਲਾ ਕੱਪੜੇ ਪਾਲਾ ਅੱਗੇ ਅੱਗੇ ਤਾਂ ਬਹੁਤ ਤੈਨੂੰ ਤੂੰ ਬੇਸ਼ਰਮ ਵਾਲੇ ਕੰਮ ਨਹੀਂ ਕਰਦਾ ਕੋਈ।
ਪਹਿਲਾਂ ਉਦੋਂ
ਤੇਰੇ ਪੈਰ ਵੀ ਗਿੱਲੇ ਆ ਨਾ?
ਨਹੀਂ ਮੰਮਾ ਚੁੱਕਿਆ।
ਵਾਸ਼ਰੂਮ ਪੈਰਾਂ ਨੂੰ ਹੱਥ ਲਾ ਲਾ। ਚੱਲ ਹੱਥ ਧੋ ਕੇ। ਆ ਚੱਲ ਹੱਥ ਧੋ ਗਿਆ ਚੱਲ ਸਾਬਣ ਨਾਲ ਧੋ ਕੇ ਆਉਣੇ ਆ।
ਹਾਂ ਮੰਮਾ
ਪੋਚਾ ਰੱਖ ਕੇ ਵੀ ਸਾਬਣ ਨਾਲ ਨਹੀਂ ਨਾ ਧੋ ਕੇ ਆਉਂਦੇ ਸੀ।
ਤੋ ਕਹਿੰਦੇ ਆ ਤੋ ਕਹਿੰਦੇ ਆ?
ਆਈ। ਚੱਲ ਹੱਥ ਧੋ ਕੇ ਸਾਬਣ।
ਮੈਂ ਪੁਲਿਸ ਕੰਪਲੇਂਟ ਕਰ ਦੂੰ ਤਾਂ ਮੈਨੂੰ ਘੂਰਿਆ ਤਾਂ।
ਗੰਦ ਖਾ ਲਿਆ ਕਰੋ। ਪੁਲਿਸ ਵਾਲੇ ਨੂੰ ਕਹਿ ਨਾਲ ਹੀ ਤੁਸੀਂ ਖਾ ਲਓ। ਜਾ ਬਰਫ ਪਾ ਕੇ ਪਾਣੀ ਠੰਡਾ ਕਰ ਚੱਲ।
ਮੋਏ ਮਾਏ
ਮੈਂ ਤੈਨੂੰ ਕੀ ਕਿਹਾ ਮਨਿੰਦਰ?
ਆ ਨਹੀਂ ਕਰਨਾ ਮੈਂ ਤਾਂ।
ਨਹੀਂ ਕੀ ਕਿਹਾ?
ਨਹੀਂ ਕਰਨਾ। ਗੋਡਾ ਦੱਬ ਦੂ ਜੀ ਮੇਰਾ ਥੱਪੜ ਵੱਜਿਆ।
ਠੰਡਾ ਕਰਕੇ ਪਾਣੀ।
ਦਿਮਾਗ ਠੰਡਾ ਕਰ ਲਓ ਪਹਿਲਾਂ ਆਪਣਾ ਪਾਣੀ ਤਾਂ ਆਪੇ ਠੰਡਾ ਹੋ ਜਾਏ।
ਆ ਜਾ ਮੁੜਿਆ ਤੈਨੂੰ ਮੈਂ ਠੰਡਾ ਕਰਕੇ ਦੱਸਦੀ ਆ ਦਿਮਾਗ।
ਮਾ ਤੁਸੀਂ ਹੈਗੇ ਤਾਂ ਹੈਗੇ ਬਸ ਮੈਂ ਭੁੱਲ ਗਿਆ ਸੀ।
ਉਵੇਂ ਥੱਲੇ ਲਿਟੀ ਜਾਂਦਾ ਸੀ ਉਵੇਂ ਆ ਕੇ ਭਾਂਡਿਆਂ ਨੂੰ ਚੁੰਬੜ ਗਿਆ ਵਾ। ਹਾਂ ਤੇ ਗਾਈ ਸਾਡੇ ਕੜੱਕੀ ਪਈ ਉੱਤੇ। ਉੱਥੇ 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 ਬੈਠ ਚੂਹੀ ਆਉਂਦੀ ਆ ਸਾਡੇ ਉਹ ਉੱਥੇ।
ਖਾ ਲਾ ਫਿਰ
ਹੁਣ ਅਸੀਂ ਉੱਥੇ ਲਾਈ ਆ ਕੜੱਕੀ ਦੇਖਦੇ ਆ ਫੇਰ ਆਉਂਦੀ ਆ ਉੱਥੇ ਪਹਿਲਾਂ ਵੀ ਉੱਥੇ ਆਈ ਸੀਗੀ। ਸਾਰੀਆਂ ਚੂਹੀਆਂ ਅਸੀਂ ਭਜਾ ਦੇਣੀਆਂ ਮੈਨੂੰ ਬਹੁਤ ਡਰਾਉਂਦੀਆਂ ਨੇ ਇਹ।
ਮਮਾ ਭੁੱਖ ਲੱਗੀ ਆ।
ਹਾਏ ਮੈਂ ਮਰ ਜਾਣੀ ਤਿੰਨ ਚਾਰ ਥੋੜੀਆਂ ਉੱਥੇ ਖਾ ਕੇ ਹੁੰਦੀਆਂ ਨੇ।
ਭੁੱਖ ਲੱਗੀ ਆ।
ਤੈਨੂੰ ਤਾਂ ਤੂੰ ਭੁੱਖ ਨਹੀਂ ਲੱਗੀ ਤੂੰ ਤਾਂ ਹੈਗੇ ਹੀ ਭੁੱਖੇ ਆ। ਆਪ ਦਾ ਬਨਾਨਾ ਖਾ ਚੱਲ ਆ ਖਾ ਪ੍ਰਸ਼ਾਦ ਜਿਹੜਾ ਮਿਲਿਆ।
ਮਮਾ ਭੁੱਖ
ਆ ਲੈ ਫੜ ਆਪਦਾ ਆ ਲੈ।
ਮੈਂ ਖਾ ਲਈ ਆਪਣੇ ਬਰਫੀ।
ਹੁਣ ਕੀ ਚਾਹੀਦਾ ਫਿਰ?
ਰੱਤੀ ਚਾਹੀਦੀ ਭੁੱਖ ਲੱਗੀ ਆ।
15 16 ਰੋਟੀਆਂ ਉੱਥੇ ਖਾ ਜਾਂਦੀਆਂ ਨੇ। ਚੱਲ ਕੋਈ ਨਾ ਫਿਰ ਪਕਾ ਕੇ ਦਿੰਨੀ ਆ ਫੜ।
ਮੈਨੂੰ ਭੁੱਖ ਲੱਗੀ ਆ ਮੰਮਾ।
ਪਾਣੀ ਲਿਆਇਆ ਨਹੀਂ
ਠੰਡਾ ਹੋਣ ਲਈ ਲਾ ਕੇ ਆਇਆ।
ਭੁੱਖ ਲੱਗੀ ਆ ਭੁੱਖ ਲੱਗੀ ਆ।
ਆ ਬਨਾਨਾ ਫਰਿੱਜ 'ਚ ਰੱਖ ਦਿੰਦੇ।
ਭੁੱਖ ਲੱਗੀ ਆ
ਆ ਇੰਨੀ ਬਨਾਨਾ ਕਿਵੇਂ ਗਿੱਲੀ ਕਰਕੇ ਆਇਆ? ਘੁਲ ਕੇ ਆਇਆ ਪਾਣੀ ਨਾਲ ਤੂੰ ਵਿੱਚ ਵੜ ਗਿਆ ਉਸ ਪਤੀਲੇ ਦੇ।
ਯਾ ਬੱਬੇ। एक मछली पानी में छपाक दो मछली छपाक पानी में तीन मछली छपाक पानी में चार मछली छपाक पानी में।
ਤੈਨੂੰ ਕਿਹਾ ਰੁਕ ਜਾ ਰੋਟੀ ਬਣਾ ਦਿੰਨੇ ਆ। ਹੁਣ 11 ਵਜੇ ਭੁੱਖੀ ਲੱਗਣੀ ਆ ਤੈਨੂੰ।
ਆਉਂਦੇ ਤਾਂ ਹੈ ਤੁਸੀਂ 10 ਵਜੇ। ਬੋਲੋ।
ਬੋਲਣ ਨੂੰ ਚਾਬੀ ਵਾਲੇ ਬੰਦ ਕਰ ਅਫਰਸ ਚੱਕ ਉਧਰੋਂ। ਹਾਂ ਲੰਗਰ ਦਾ ਪ੍ਰਸ਼ਾਦਾ ਪਿਆ ਇੱਕ।
ਹਾਂ। ਖਾ ਲਾ।
ਨਹੀਂ ਆ।
ਹੁਣ ਉੱਥੇ ਵੀ ਇਹੀ ਖਾ ਕੇ ਆਂਦੀਆਂ।
ਜ਼ਿਆਦਾ ਰੜੀਆਂ ਨੇ ਰੋਟੀਆਂ।
ਹੈ?
ਜ਼ਿਆਦਾ ਰੜੀਆਂ ਨੇ ਰੋਟੀਆਂ।
ਕਰ ਆ ਕੇਲਾ ਲੈ ਲੈ। ਉਹਨੂੰ ਕੁੱਟ ਕੇ ਨੂਨ ਮਿਰਚ ਉਹ ਚ ਪਾ ਕੇ ਉਹ ਤੜਕਾ ਲਾ ਕੇ ਔਰ ਰੋਟੀ ਉਹਦੇ ਨਾਲ ਖਾ ਲੈ ਚੁੱਪ ਕਰਕੇ ਜਾ ਕੇ।
ਦਿਮਾਗ ਸੈੱਟ
ਇੰਨਾ ਸਵਾਦ ਲੱਗਣਾ ਜਿੱਥੇ ਖਾ ਕੇ ਦੇਖ ਮੰਮਾ ਰੋਜ਼ ਰਾਤੀ ਇਹੀ ਤਾਂ ਖਾਂਦੇ ਆ।
ਆਹ ਕੇਲੇ ਨੂੰ ਨੂਨ ਮਿਰਚ ਲਾ ਕੇ ਖਾ ਕੇ ਦੇਖੀ ਕਿੰਨਾ ਸਵਾਦ ਲੱਗਦਾ।
ਮਮਾ ਨੂਨ ਤਾਂ ਮੰਨ ਰਿਹਾ ਹਲਦੀ ਮਿਰਚ ਕਿੱਥੋਂ ਆ ਗਈ?
ਪਾ ਲਈ ਕੋਈ ਨਾ ਤੂੰ। ਤੈਨੂੰ ਪਤਾ ਕੇਲਿਆਂ ਦੀ ਸਬਜ਼ੀ ਬਣਦੀ ਨਹੀਂ ਸਵਾਦ।
ਤੁਸੀਂ ਖਾ ਲਿਓ।
ਲੈ ਮੈਂ ਤੁਹਾਨੂੰ ਵੀ ਬਣਾ ਕੇ ਖਵਾਉਂ।
ਅਸੀਂ ਖਾਣੀ।
ਤੁਸੀਂ ਨਾ ਖਾਇਓ ਫਿਰ ਤੁਸੀਂ ਕਹੋਗੇ ਕਿ ਖਾਣੀ ਹੋਈ ਇਹੀ ਆ।
ਅਸਤਾ ਅਦਰਕ ਦੀ ਤਰੀ ਖਾਣੀ ਜਿਹੜੀ ਪਾਪਾ ਬਣਾਉਂਦੇ ਦੱਸਿਆ ਨਾ ਰਿੱਤੇ।
ਕਾਹਦੀ ਦਰਖਤ ਦੀ?
ਅਦਰਕ ਦੀ।
ਮੈਂ ਤਾਂ ਦਰਖਤ ਦੀ ਸੁਣਿਆ। ਤੇ ਤਾਂ ਤਾਂ ਮੈਨੂੰ ਗੁੱਸਾ ਮਾ ਚੜਿਆ ਅੱਜ ਅੱਜ ਜਿਹੜਾ ਤੂੰ ਵਾਸ਼ਰੂਮ ਚ ਗਲਾਸ ਸਿੱਟਿਆ।
ਤਾਂ ਚੱਲੋ ਗਾਇਸ ਇਹ ਤਾਂ ਲੱਗਿਆ ਸੌਣ ਤੇ ਆਪਣੀ ਇਹ ਖੱਪ ਚੱਲਦੀ ਰਹਿਣੀ ਆ।
ਤੇ ਅੱਜ ਦੇ ਵਲੌਗ 'ਚ ਇੰਨਾ ਹੀ ਵਧੀਆ ਲੱਗਿਆ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਾਇਓ ਤੇ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਿਆ ਕਰੋ ਇੱਕ ਠੀਕ ਹੈ? ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਸਾਡੀਆਂ ਗੱਲਾਂ। ਇੱਧਰ ਦੇਖ ਲਓ ਬਨਾਨਾ ਖਾ ਕੇ ਇਹ- ਇਹਨੂੰ ਮੈਂ ਫੜਾਇਆ ਵਾ। ਇਹ ਛਿੱਲ ਕੇ ਬਾਹਰ ਸੱਟ ਚੱਕ ਫੜ ਸੱਟ ਕੇ ਫਿਰ।
ਜੇ ਮੇਰੇ ਬੱਜਿਆ ਤਾਂ ਮੈਂ ਸੁੱਟ ਕੇ ਨਹੀਂ ਆਣਾ। ਤਾਂ ਚਲੋ ਗਾਇਸ ਲਾਈਕ ਕਮੈਂਟ ਸ਼ੇਅਰ ਕਰ ਦਿਓ bye bye love you to all ਲਿਆ।